ਅੱਜ ਦੀ ਜਿਹੜੀ ਰਾਤ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਮਾਛੀਵਾੜੇ ਪਹੁੰਚਦੇ ਨੇ ਤੇ ਇਤਿਹਾਸ ਵਿੱਚ ਬੜੀ ਪਿਆਰੀ ਘਟਨਾ ਆਉਂਦੀ ਵੀ ਮਹਾਰਾਜ ਸੌਂ ਗਏ ਆਰਾਮ ਨਾਲ। ਦਇਆ ਸਿੰਘ ਹੋਣੀਂ ਇੱਥੇ ਪਹੁੰਚੇ ਤਾਂ ਮਹਾਰਾਜ ਗੂੜ੍ਹੀ ਨੀਂਦ ਸੁੱਤੇ ਸਨ ਤੇ ਦਇਆ ਸਿੰਘ ਨੇ ਹਲੂਣ ਕੇ ਜਗਾਇਆ ਮਹਾਰਾਜ ਨੂੰ ਤੇ ਪੁੱਛਿਆ ਵੀ ਮਹਾਰਾਜ, ਨੀਂਦ ਕਿਵੇਂ ਆ ਗਈ ਤੁਹਾਨੂੰ? ਹੁਣ ਆਪਾਂ ਧੀਆਂ ਪੁੱਤਾਂ ਵਾਲੇ ਆਂ ਵੀ ਆਪਣਾ ਪੁੱਤ ਬਿਮਾਰ ਹੋਵੇ ਤੇ ਆਪਾਂ ਸੌਂਦੇ ਨਹੀਂ ਸਾਰੀ ਰਾਤ। ਆਪਣਾ ਬੱਚਾ ਘਰੋਂ ਬਾਹਰ ਗਿਆ ਹੋਵੇ ਤੇ ਉਹਨੇ ਆਉਣਾ ਹੋਵੇ, ਉਹ ਲੇਟ ਹੋ ਜਾਏ ਤੇ ਮਾਵਾਂ ਓਨਾ ਚਿਰ ਤੱਕ ਆਪ ਨਹੀਂ ਸੌਂਦੀਆਂ ਜਿੰਨਾ ਚਿਰ ਤੱਕ ਪੁੱਤ ਆਣ ਕੇ ਕਹਿ ਨਾ ਦੇ ਵੀ ਮਾਤਾ ਜੀ, ਮੈਂ ਆ ਗਿਆ। ਕਲਗੀਆਂ ਵਾਲੇ ਵੀ ਤੇ ਪਿਓ ਹੀ ਨੇ ਨਾ, ਪਿਓ ਤਾਂ ਪਿਓ ਹੀ ਹੁੰਦਾ ਹੈ ਨਾ। ਪੱਥਰ ਦਿਲ ਤੇ ਨਹੀਂ ਸਨ ਉਹ ਵੀ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਇਸ ਗੱਲ ਨਾਲ। ਔਰ ਤੁਸੀਂ ਮਹਿਸੂਸ ਕਰੋ, ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਆਰਾਮ ਨਾਲ ਸੁੱਤੇ ਨੇ, ਦਇਆ ਸਿੰਘ ਨੇ ਹਲੂਣ ਕੇ ਉਠਾਇਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪੁੱਛਦਾ ਹੈ ਦਇਆ ਸਿੰਘ ਵੀ ਨੀਂਦ ਕਿਵੇਂ ਆ ਗਈ? ਤੇ ਮਹਾਰਾਜ ਨੇ ਕਿਹਾ, ਜਿੱਦਾਂ ਦੀ ਅੱਜ ਨੀਂਦ ਆਈ ਹੈ ਨਾ, ਇਦਾਂ ਦੀ ਨੀਂਦ ਕਦੇ। ਕੈਸਾ ਹੋਏਗਾ ਗੁਰੂ? ਅੱਲਾ ਯਾਰ ਖਾਂ ਜੋਗੀ ਲਿਖਦਾ ਹੈ, ਉਹ ਕਹਿੰਦਾ ਮੈਨੂੰ ਲੋਕ ਕਹਿੰਦੇ ਨੇ ਵੀ ਸਾਰੇ ਮਹਾਨ ਲੋਕਾਂ ਦੀ ਤਾਰੀਫ ਕਰ ਦਿਆ ਕਰ ਤੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵੀ ਕਰ ਦਿਆ ਕਰ। ਉਹ ਕਹਿੰਦਾ ਕਿਵੇਂ ਕਰਦੇ ਆ ਸਾਰਿਆਂ ਨਾਲ ਤਾਰੀਫ? ਮੇਰੇ ਸਾਹਮਣੇ ਇਤਿਹਾਸ ਗਵਾਹ ਹੈ, याकूब को यूसुफ के बिछड़ने ने रुलाया। ਯਾਕੂਬ, ਯੂਸਫ ਸਾਰਿਆਂ ਤੋਂ ਸੋਹਣਾ ਪੁੱਤ ਸੀ ਯਾਕੂਬ ਦਾ, 13ਵਾਂ ਪੁੱਤ, ਨਾਲੇ 12, 11 ਪੁੱਤ, 12ਵੀਂ ਧੀ ਤੇ 13ਵਾਂ ਯੂਸਫ ਹੈ। ਪਰ ਵਿਛੜ ਗਿਆ ਤੇ ਰੋ ਰੋ ਕੇ ਯਾਕੂਬ ਕਮਲਾ ਹੋ ਗਿਆ। ਹਾਲਾਂਕਿ ਵਲੀ ਹੈ ਉਹ, ਆਮ ਬੰਦਾ ਨਹੀਂ ਹੈ ਕੋਈ। ਉਹ ਕਹਿੰਦਾ, रुतबा गुरु गोबिंद ने ऋषियों का बढ़ाया, कटवा के चार शीश एक आंसू ना गिराया। ਇੱਕ ਕਲਗੀਧਰ ਪਾਤਸ਼ਾਹ ਜੀ ਹੈ, ਚਾਰ ਪੁੱਤ ਕੁਰਬਾਨ ਕਰਕੇ ਅੱਖ ਚੋਂ ਇੱਕ ਹੰਝੂ ਨਹੀਂ ਕੇਰਿਆ। ਕੀ ਗੁਰੂ ਸਾਹਿਬ ਤੁਹਾਨੂੰ ਲੱਗਦਾ ਵੀ ਪੱਥਰ ਦਿਲ ਹੋਣਗੇ? ਜਿੰਨਾ ਮੋਮ ਦਿਲ ਮੇਰਾ ਕਲਗੀਆਂ ਵਾਲਾ ਹੈ, ਜਿਹੜਾ ਕਿਸੇ ਦੇ ਘਰ ਕਿਸੇ ਨੂੰ ਤੜਫਦਿਆਂ ਨਹੀਂ ਵੇਖਦਾ, ਉਹ ਆਪਣੇ ਪੁੱਤਾਂ ਲਈ ਕਿਉਂ ਨਹੀਂ ਏਦਾਂ ਹੋਏਗਾ? ਤੁਸੀਂ ਇਹਨਾਂ ਦਿਨਾਂ ਦੇ ਵਿੱਚ ਨਾ, ਆਹ ਦਿਨਾਂ 'ਚ ਕਿਤੇ ਘਰੋਂ ਬਾਹਰ ਨਿਕਲ ਕੇ ਵੇਖਿਓ। ਆਪਾਂ ਸਾਰੇ ਇੱਥੇ ਇਕੱਠੇ ਬੈਠੇ ਆਂ, ਫਿਰ ਵੀ ਠੰਡ ਨਾਲ ਠਰੂ ਠਰੂ ਕਰ ਰਹੇ ਆਂ। ਬੱਚਿਆਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਵੀ ਠੰਡ ਲੱਗ ਜਾਏਗੀ ਤੁਹਾਨੂੰ। ਤੇ ਮੇਰਾ ਬਾਪੂ ਨਾਲ ਪਰਿਵਾਰ ਲੈ ਕੇ ਅਨੰਦਪੁਰ ਦਾ ਕਿਲ੍ਹਾ ਛੱਡ ਤੁਰਿਆ, ਕਾਹਦੇ ਵਾਸਤੇ? ਸਾਡੇ ਘਰਾਂ 'ਚ ਖੁਸ਼ਹਾਲੀਆਂ ਪੈਦਾ ਕਰਨ ਵਾਸਤੇ। ਤੇ ਸਾਨੂੰ ਅੱਜ ਕਲਗੀਆਂ ਵਾਲੇ ਦੇ ਪਰਿਵਾਰ ਦਾ ਪਿਆਰ ਨਾ ਰਹਿ ਜਾਏ, ਉਹਨਾਂ ਨਾਲ ਸਾਡੀ ਸਾਂਝ ਨਾ ਰਹਿ ਜਾਏ, ਤੇ ਇਹ ਤੋਂ ਵੱਧ ਅਕਿਰਤਘਣਤਾ ਹੋਰ ਕੀ ਹੁੰਦੀ?
ਕਿੰਨੇ ਅਕਿਰਤ ਘਣ ਹੋਵਾਂਗੇ ਅਸੀਂ ਵੀ ਸਾਨੂੰ ਅੱਜ ਆਪਣੇ ਘਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ, ਖੁਸ਼ੀਆਂ ਤੇ, ਵੇਲਿਆਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਨਾਂ ਲੈਣਾ ਮੁਨਾਸਿਬ ਨਾ ਲੱਗੇ, ਸਾਨੂੰ ਚੰਗਾ ਨਾ ਲੱਗੇ। ਤੋ ਇਸ ਲਈ ਗੁਰੂ ਕੇ ਪਿਆਰ ਵਾਲਿਓ, ਜੇ ਤੁਸੀਂ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਆ ਤਾਂ ਇਹਦਾ ਇਹ ਕੋਈ ਅਹਿਸਾਨ ਨਹੀਂ ਕਰਦੇ। ਜਿੰਨਾ ਪਿਆਰ ਗੁਰੂ ਨੇ ਸਾਨੂੰ ਕੀਤਾ ਹੈ ਨਾ, ਆਪਾਂ ਤਾਂ ਕਰ ਹੀ ਨਹੀਂ ਸਕਦੇ ਗੁਰੂ ਨੂੰ ਓਨਾ ਪਿਆਰ। ਜਿੰਨਾ ਪਿਆਰ ਬਾਜਾਂ ਵਾਲੇ ਨੇ ਸਾਨੂੰ ਕੀਤਾ ਹੈ ਨਾ, ਆਪਾਂ ਤਾਂ 7 ਵਾਰ ਜੰਮ ਕੇ ਵੀ ਇੰਨਾ ਪਿਆਰ ਨਹੀਂ ਕਰ ਸਕਦੇ।